ਇਸ ਵੀਡੀਓ ਨੂੰ ਦੇਖ ਕੇ ਹਰ ਕੋਈ ਵਿਅਕਤੀ ਇਹ ਕਹਿ ਰਿਹਾ ਕਿ ਇਸ ਡਰਾਈਵਰ ਨੂੰ ਇੰਨੀ ਕਿਸ ਗੱਲ ਦੀ ਕਾਹਲੀ ਸੀ ਕਿ ਇੰਨੀਆਂ ਸਵਾਰੀਆਂ ਦੀ ਜਾਨ ਖਤਰੇ ਦੇ ਵਿੱਚ ਪਾ ਕੇ ਰੱਖ ਦਿੱਤੀ। ਦਰਅਸਲ ਤੁਸੀਂ ਤਸਵੀਰ ਦੇਖੋ ਕਿ ਤਸਵੀਰ ਊਨਾ ਨੰਗਲ ਮੁੱਖ ਜਿਹੜਾ ਹਾਈਵੇ ਆ ਉਸਦੀ ਆ, ਊਨਾ ਦੇ ਬਿਲਕੁਲ ਨਜ਼ਦੀਕ ਦੀ ਆ, ਜਿੱਥੇ ਅਚਾਨਕ ਮੋੜ ਵੀ ਆ ਜਾਂਦਾ, ਪਰ ਡਰਾਈਵਰ ਨੇ ਇਹ ਗੱਡੀ ਬੱਸ ਹੌਲੀ ਨਹੀਂ ਕੀਤੀ, ਬਲਕਿ ਓਨੀ ਹੀ ਸਪੀਡ ਦੇ ਨਾਲ ਜਿੰਨੀ ਦੇ ਨਾਲ ਆ ਰਹੀ ਸੀ ਅਚਾਨਕ ਉਸਨੇ ਕੱਟ ਮਾਰ ਦਿੱਤਾ, ਜਿਸ ਤੋਂ ਬਾਅਦ ਬੱਸ ਆਊਟ ਆਫ ਕੰਟਰੋਲ ਹੋ ਜਾਂਦੀ ਆ, ਪੁੱਠੀ ਸਿੱਧੀ ਹੁੰਦੀ ਆ, ਪਰ ਗਨੀਮਤ ਇਹ ਰਹਿੰਦੀ ਆ ਕਿ ਬੱਸ ਜਿਹੜੀ ਉਹ ਪਲਟੀ ਨਹੀਂ ਖਾਂਦੀ, ਸਵਾਰੀਆਂ ਦਾ ਜਾਨੀ ਨੁਕਸਾਨ ਨਹੀਂ ਹੁੰਦਾ। ਪਰ ਇੱਕ ਵਾਰ ਤਾਂ ਇਸ ਡਰਾਈਵਰ ਨੇ ਸਵਾਰੀਆਂ ਦੇ ਸਾਹ ਸੁਕਾ ਤੇ। ਡਰਾਈਵਰ ਨੂੰ ਸੋਚ ਕੇ ਸਵਾਰੀਆਂ ਦੇ ਮਨ ਦੇ ਵਿੱਚ ਇਹ ਆ ਰਿਹਾ ਕਿ ਡਰਾਈਵਰ ਨੂੰ ਇੰਨੀ ਕਿਸ ਗੱਲ ਦੀ ਕਾਹਲੀ ਸੀ ਕਿ ਇਸ ਨੇ ਅੱਗੇ ਜਾਣਾ ਸੀ, ਜਿਸ ਦੇ ਨਾਲ ਇੰਨੀਆਂ ਸਵਾਰੀਆਂ ਦੀ ਜਿਹੜੀ ਜਾਨ ਆ ਉਹ ਖਤਰੇ ਦੇ ਵਿੱਚ ਪਾ ਕੇ ਰੱਖ ਦਿੱਤੀ ਆ। ਹਾਲਾਂਕਿ ਜਿਹੜੀ ਸਾਰੀ ਤਸਵੀਰ ਆ ਸੀਸੀਟੀਵੀ ਕੈਮਰਿਆਂ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਈ ਹੈ।